ਬੱਸ ਦੇਖ ਸਕਦੇ ਹੋ ਤੁਸੀਂ ਜਾ ਰਹੀ ਹੈ। ਇਹ ਬੱਸ ਜਿਹੜੀ ਆ ਇਹ ਹਰਿਆਣੇ ਦੀ ਭਰੀ ਹੋਈ ਹੈ। ਦੇਖੋ 33 ਜਾਣੇ, ਕਿਉਂਕਿ 33 ਜਾਣੇ ਹਰਿਆਣੇ ਦੇ ਸੀ, 33 ਜਾਣੇ ਹੀ ਗੁਜਰਾਤ ਦੇ ਸੀ। ਉਹ 30 ਬੱਸ ਜਿਹੜੀ ਭਰੀ ਹੋਈ ਹੈ, ਇਹ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਬੱਸ ਹਰਿਆਣਾ ਦੇ ਜਿਹੜੇ ਡਿਪੋਰਟ ਕੀਤੇ ਹੋਏ ਨੇ ਅਮਰੀਕਾ ਦੇ ਵੱਲੋਂ, ਉਹ ਸਾਰੇ ਭਰ ਕੇ ਹੁਣ ਲੈ ਕੇ ਜਾ ਰਹੇ ਆ। ਵੱਖੋ ਵੱਖ ਆਪੋ ਆਪਣੇ ਜ਼ਿਲ੍ਹਿਆਂ ਦੇ ਆਪੋ ਆਪਣੇ ਥਾਣਿਆਂ ਵਿੱਚ ਜਾਣਗੇ। ਪਿੱਛੇ ਮੂਹਰੇ ਵੀ ਦੇਖ ਸਕਦੇ ਹੋ ਇੱਕ ਪਾਇਲਟ ਲੱਗੀ ਹੈ, ਪਿੱਛੇ ਵੀ ਪਾਇਲਟਾਂ ਲੱਗੀਆਂ ਹੋਈਆਂ, ਕਿਉਂਕਿ ਪੁਲਿਸ ਜਿਹੜੀ ਲੈਣ ਆਈ ਹੈ ਸਪੈਸ਼ਲ ਖਾਸ ਤੌਰ ਤੇ, ਔਰ ਹਰੇਕ ਸੂਬੇ ਦੀ, ਹਰੇਕ ਜ਼ਿਲ੍ਹਿਆਂ ਦੀ ਪੁਲਿਸ ਇੱਥੇ ਬੁਲਾਈ ਗਈ ਸੀ। ਤਾਂ ਅਮਰੀਕਾ ਤੋਂ ਡਿਪੋਰਟ ਕੀਤੇ ਭਾਰਤੀ ਲਗਾਤਾਰ ਆ ਰਹੇ ਆ। ਤਾਂ ਦੱਸ ਦਈਏ ਕਿ ਹੁਣ ਹਰਿਆਣਾ ਦੀ ਇੱਕ ਭਰੀ ਬੱਸ ਤੁਹਾਨੂੰ ਦਿਖਾਵਾਂਗੇ, ਜਿਸ ਦੇ ਵਿੱਚ 33 ਜਾਣੇ ਜਿਹੜੇ ਡਿਪੋਰਟ ਕਰਕੇ ਹਰਿਆਣਾ ਦੇ ਭੇਜੇ ਗਏ ਆ, ਉਹ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਪਿੱਛੋਂ ਬੱਸ ਜਿਹੜੀ ਹੈ ਨਿਕਲ ਚੁੱਕੀ ਆ ਔਰ ਥੋੜੇ ਸਕਿੰਟਾਂ ਮਿੰਟਾਂ ਦੇ ਵਿੱਚ ਜਿਹੜਾ ਹਰਿਆਣਾ ਦੀ ਬੱਸ ਹੈ ਇੱਥੇ ਪਹੁੰਚ ਜਾਏਗੀ, ਜੋ ਕਿ ਜਾ ਕੇ ਘਰਾਂ ਦੇ ਵਿੱਚ ਇਹਨਾਂ ਨੂੰ ਵਾਪਸ ਛੱਡੇਗੀ। ਔਰ ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਰਿਆਣਾ ਦੀਆਂ ਤਸਵੀਰਾਂ ਨੇ। ਬੱਸ ਦੇਖ ਸਕਦੇ ਹੋ ਤੁਸੀਂ ਜਾ ਰਹੀ ਹੈ। ਇਹ ਬੱਸ ਜਿਹੜੀ ਆ ਇਹ ਹਰਿਆਣੇ ਦੀ ਭਰੀ ਹੋਈ ਹੈ। ਦੇਖੋ 33 ਜਾਣੇ, ਕਿਉਂਕਿ 33 ਜਾਣੇ ਹਰਿਆਣੇ ਦੇ ਸੀ, 33 ਜਾਣੇ ਹੀ ਗੁਜਰਾਤ ਦੇ ਸੀ, ਉਹ 30 ਜਾਣੇ ਪੰਜਾਬ ਦੇ ਸੀ। ਤਾਂ ਇਕੱਲੇ ਪੰਜਾਬ ਦੇ ਨਹੀਂ ਸੀ, ਪੰਜਾਬ ਦੇ ਨਾਲ ਨਾਲ ਹੋਰ ਵੀ ਵੱਧ ਤੁਸੀਂ ਦੇਖ ਸਕਦੇ ਹੋ 33 ਗੁਜਰਾਤ ਦੇ, 33 ਹਰਿਆਣੇ ਦੇ ਸੀ। ਪੰਜਾਬੀਆਂ ਨੂੰ ਜਿਹੜਾ ਲਗਾਤਾਰ ਕਈ ਵਾਰ ਲੋਕ ਇਹ ਕਹਿਣ ਲੱਗ ਜਾਂਦੇ ਕਿ ਪੰਜਾਬੀ ਬਹੁਤ ਵੱਡੀ ਗਿਣਤੀ ਜਾਂਦੇ ਆ, ਪਰ ਤੁਸੀਂ ਦੇਖੋ ਕਿ ਹਰਿਆਣਾ ਤੇ ਗੁਜਰਾਤ ਦੇ ਲੋਕ ਕਿੰਨੇ ਗਿਆ। ਹਰਿਆਣਾ ਦੇ ਦੇਖੋ ਤੁਸੀਂ ਬੱਸ ਜਿਹੜੀ ਭਰੀ ਹੋਈ ਹੈ, ਇਹ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਬੱਸ ਹਰਿਆਣਾ ਦੇ ਜਿਹੜੇ ਡਿਪੋਰਟ ਕੀਤੇ ਹੋਏ ਨੇ ਅਮਰੀਕਾ ਦੇ ਵੱਲੋਂ, ਉਹ ਸਾਰੇ ਭਰ ਕੇ ਹੁਣ ਲੈ ਕੇ ਜਾ ਰਹੇ ਆ। ਵੱਖੋ ਵੱਖ ਆਪੋ ਆਪਣੇ ਜ਼ਿਲ੍ਹਿਆਂ ਦੇ ਆਪੋ ਆਪਣੇ ਥਾਣਿਆਂ ਵਿੱਚ ਜਾਣਗੇ ਤੇ ਉਸ ਤੋਂ ਬਾਅਦ ਜਿਹੜਾ ਉੱਥੋਂ ਆਪੋ ਆਪਣੇ ਘਰਾਂ ਦੇ ਵਿੱਚ ਜਾਣਗੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਹਰਿਆਣਾ ਦੀ ਬੱਸ, ਔਰ ਪਿੱਛੇ ਮੂਹਰੇ ਵੀ ਦੇਖ ਸਕਦੇ ਹੋ ਇੱਕ ਪਾਇਲਟ ਲੱਗੀ ਹੈ, ਪਿੱਛੇ ਵੀ ਪਾਇਲਟਾਂ ਲੱਗੀਆਂ ਹੋਈਆਂ, ਕਿਉਂਕਿ ਪੁਲਿਸ ਜਿਹੜੀ ਲੈਣ ਆਈ ਹੈ ਸਪੈਸ਼ਲ ਖਾਸ ਤੌਰ ਤੇ, ਔਰ ਹਰੇਕ ਸੂਬੇ ਦੀ, ਹਰੇਕ ਜ਼ਿਲ੍ਹਿਆਂ ਦੀ ਪੁਲਿਸ ਇੱਥੇ ਬੁਲਾਈ ਗਈ ਸੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਹਰਿਆਣਾ ਦੀ ਇਹ ਜਿਹੜਾ 33 ਜਣਿਆਂ ਨਾਲ ਭਰੀ ਬੱਸ ਹੁਣ ਇੱਥੋਂ ਨਿਕਲ ਜਾ ਚੁੱਕੀ ਹੈ। ਪੰਜਾਬ ਦੇ ਪਹਿਲਾਂ ਨਿਕਲੇ, ਕਿਹਾ ਜਾ ਰਿਹਾ ਕਿ ਗੁਜਰਾਤ ਔਰ ਬਾਕੀ ਜਿਹੜੀਆਂ ਸਟੇਟਾਂ ਸੀ ਉਹਨਾਂ ਨੂੰ ਇੱਥੋਂ ਡੋਮੈਸਟਿਕ ਫਲਾਈਟ ਜਾਂ ਫਿਰ ਉਹਨਾਂ ਨੂੰ ਦਿੱਲੀ ਤੱਕ ਦੀ ਫਲਾਈਟ ਕਰਵਾ ਦਿੱਤੀ ਗਈ ਹੈਗੀ ਹੈ। ਅਜਿਹਾ ਜਿਹੜਾ ਚਰਚਾਵਾਂ ਚੱਲ ਰਹੀਆਂ, ਅਜਿਹੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਕੈਮਰਾ ਪਰਸਨ ਵਤਨ ਨਾਲ ਮਨਦੀਪ ਜੋਤ, ਸ਼੍ਰੀ ਅੰਮ੍ਰਿਤਸਰ ਸਾਹਿਬ।